ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। So thank you so much ਸਾਰਿਆਂ ਦਾ ਇੰਨਾ ਸਪੋਰਟ ਕਰਨ ਲਈ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਸਾਰੇ ਵੀਰ ਭੈਣ ਭਰਾ ਬਹੁਤ ਸਪੋਰਟ ਕਰਦੇ ਨੇ, ਸਾਰੇ ਵੀਰ ਭੈਣ ਭਰਾ ਬਹੁਤ ਸਪੋਰਟ ਕਰਦੇ ਨੇ, ਬਹੁਤ ਵਧੀਆ ਕਮੈਂਟ ਕਰਦੇ ਨੇ। ਅੱਜ ਦਾ ਵਲੋਗ ਵੀ ਪੂਰਾ ਐਂਡ ਤੱਕ ਤੁਸੀਂ ਦੇਖਿਓ। ਤੇ ਆਪਾਂ ਹੁਣ ਸੋ ਮਾਰਨਿੰਗ ਦਾ ਟਾਈਮ ਆ ਤੇ 7:30 ਹੋ ਚੁੱਕੇ ਨੇ ਤੇ ਆਪਾਂ ਮਤਲਬ ਚਾਹ ਬਣਾਵਾਂਗੇ ਤੇ ਉਸ ਤੋਂ ਬਾਅਦ ਹਰਜੋਤ ਰੈਡੀ ਹੋ ਜਾਊਗਾ ਤੇ ਬਾਕੀ ਤੁਸੀਂ ਵਲੋਗ ਦੇ ਵਿੱਚ ਦੇਖਿਓ। ਸੋ ਬਾਕੀ ਤੁਸੀਂ ਦੇਖ ਰਹੇ ਹੋ ਮੇਰੀਆਂ ਅੱਖਾਂ ਸੁੱਜੀਆਂ ਹੋਈਆਂ ਵਾ ਕਿਉਂਕਿ ਮੈਨੂੰ ਬੁਖਾਰ ਹੋ ਗਿਆ ਸੀ ਤੇ ਮੈਂ ਲਾਈਵ ਵੀ ਬਹੁਤ ਘੱਟ ਆਈ ਅੱਜ ਤੇ ਬੁਖਾਰ ਹੋਣ ਦੇ ਕਰਕੇ ਥੋੜ੍ਹਾ ਜਿਹਾ ਵੀਕਨੈਸ ਜਿਹੀ ਮਹਿਸੂਸ ਹੋ ਰਹੀ ਆ ਤੇ ਮੇਰੀਆਂ ਅੱਖਾਂ 'ਚ ਥੋੜ੍ਹੀ ਥੋੜ੍ਹੀ। ਮੈਂ ਮੈਡੀਸਿਨ ਖਾਧੀ ਆ, ਹੁਣ ਥੋੜ੍ਹਾ ਅਰਮਾਨ ਆਇਆ ਮੈਨੂੰ ਤੇ ਇੱਕਦਮ ਹੀ ਬੁਖਾਰ ਹੋ ਗਿਆ, ਸਮਝ ਹੀ ਨਹੀਂ ਆਈ। ਤੇ ਚਲੋ ਹੁਣ ਤੁਸੀਂ ਵਲੋਗ ਦੇਖਿਓ ਪੂਰਾ ਐਂਡ ਤੱਕ, ਮਿਲਦੇ ਆ ਤੁਹਾਨੂੰ ਵਲੋਗ ਦੇ ਵਿੱਚ।
ਸੋ ਗਾਇਸ, ਫਿਰ ਮੈਂ ਹਰਜੋਤ ਦੇ ਕੇਸ ਵਾਹੁਣੇ ਸੀ ਕਿਉਂਕਿ ਉਹਨਾਂ ਨੇ ਜਾਣਾ ਸੀ ਸਕੂਲ ਅਤੇ ਮੈਂ ਆਪਣੇ ਬੇਟੇ ਦੇ ਕੇਸ ਵਾਹੁਣੇ ਸੀ, ਜੂੜਾ ਕਰਨਾ ਸੀ ਉਹਨਾਂ ਦੇ ਕੇਸਾਂ ਦਾ। ਅਤੇ ਮੈਂ ਉਹਨੂੰ ਕਿਹਾ ਕਿ ਪਹਿਲਾਂ ਖੋਲ੍ਹ ਕੇ ਰੱਖਦਾ, ਪਰ ਉਹਨੇ ਟਾਈਮ ਲਾ ਤਾ ਅਤੇ ਟਿਕਦਾ ਨਹੀਂ ਸੀ, ਕਦੀ ਬਹਿ ਜਾਂਦਾ ਸੀ, ਕਦੀ ਉੱਠ ਜਾਂਦਾ ਸੀ, ਕਦੀ ਬਹਿ ਜਾਂਦਾ, ਇੱਦਾਂ ਕਰਦਾ ਪਿਆ ਸੀ। ਤੁਹਾਨੂੰ ਪਤਾ ਹੀ ਆ ਬੱਚੇ ਹੈ ਨਾ ਕਿੱਦਾਂ ਕਰਦੇ ਆ। ਅਤੇ ਬਾਕੀ ਮੈਂ ਆਪਣੇ ਬੱਚੇ ਦੇ ਕੇਸਾਂ ਦਾ ਪੂਰਾ ਧਿਆਨ ਰੱਖਦੀ ਹਾਂ ਕਿਉਂਕਿ ਮੈਨੂੰ ਆਪਣੇ ਬੇਟੇ ਦੇ ਕੇਸ ਬਹੁਤ ਪਿਆਰੇ ਨੇ ਅਤੇ ਮੈਂ ਹਮੇਸ਼ਾ ਇਹੀ ਸੋਚਦੀ ਹਾਂ, ਹਮੇਸ਼ਾ ਇਹੀ ਮਨ 'ਚ ਅਰਦਾਸ ਕਰਦੀ, ਸੱਚੇ ਪਾਤਸ਼ਾਹ ਦੋ ਵਕਤ ਦੀ ਰੋਟੀ ਦੇਈ ਜਾਈਂ, ਪਰ ਮੇਰੇ ਬੇਟੇ ਨੂੰ ਸਿੱਧੇ ਰਾਹ ਪਾਈਂ, ਸੱਚਾ ਸੁੱਚਾ ਇਨਸਾਨ ਬਣਾਈ। ਅਤੇ ਪਹਿਲੀ ਗੱਲ ਹੈ ਕਿ ਮੈਂ ਪਰਮਾਤਮਾ ਨੂੰ ਹਮੇਸ਼ਾ ਇਹੀ ਅਰਦਾਸ ਕਰਦੀ ਹਾਂ, ਪਰਮਾਤਮਾ ਦੋ ਵਕਤ ਦੀ ਰੋਟੀ ਦੇਈ ਜਾਈਂ, ਪਰ ਕਦੀ ਕਿਸੇ ਨੂੰ ਦੁੱਖ ਨਾ ਲਾਈਂ। ਅਤੇ ਮੈਂ ਹਮੇਸ਼ਾ ਅਰਦਾਸ ਇਹੀ ਕਰਦੀ ਹਾਂ ਦਿਨ ਰਾਤ ਕਿ ਮੇਰਾ ਬੇਟਾ ਜਿਹੜਾ ਵਾ ਉਹ ਚੰਗੇ, ਮਤਲਬ ਚੰਗਾ ਇਨਸਾਨ ਹੀ ਬਣੇ, ਹਰ ਇੱਕ ਗਰੀਬ ਦੀ ਹੈਲਪ ਕਰਨ ਲਈ ਅੱਗੇ ਹੋਵੇ, ਕਿਉਂਕਿ ਮੈਂ ਬਹੁਤ ਸਮਾਜ 'ਚ ਦੇਖਿਆ ਕਿ ਗਰੀਬੀ ਸਭ ਤੋਂ ਜ਼ਿਆਦਾ ਹੈ ਅਤੇ ਬਹੁਤ ਕਈ ਬੱਚੇ ਤਾਂ ਵਿਚਾਰੇ ਸੜਕਾਂ 'ਤੇ ਰੁਲਦੇ ਆ ਅਤੇ ਬਹੁਤ ਦੁੱਖ ਹੁੰਦਾ ਜਦੋਂ ਬੱਚੇ ਇੱਦਾਂ ਹੈ ਨਾ ਕਿਸੇ ਦੇ ਵੀ ਇੱਦਾਂ ਬਿਨਾਂ ਕੱਪੜਿਆਂ ਤੋਂ, ਬਿਨਾਂ ਝੌਂਪੜਿਆਂ ਤੋਂ, ਕੋਠੀਆਂ ਤੋਂ ਹੈ ਨਾ ਸੜਕਾਂ 'ਤੇ ਵਿਚਾਰੇ ਟਾਈਮ ਪਾਸ ਕਰਦੇ ਆ, ਬਹੁਤ ਦੁੱਖ ਲੱਗਦਾ। ਅਤੇ ਇੱਦਾਂ ਫਿਰ ਮੈਂ ਜੋਤ ਦਾ ਸਿਰ ਰੈਡੀ ਕਰਤਾ ਸੀ, ਕੇਸ ਵਾਹ ਦਿੱਤੇ ਸੀ ਅਤੇ ਮੈਂ ਉਹਨੂੰ ਕਿਹਾ ਕਿ ਆਪਣੀ ਹੁਣ ਤੂੰ ਯੂਨੀਫਾਰਮ ਪਾ ਲਾ ਅਤੇ ਮੈਂ ਤੇਰਾ ਪ੍ਰਸਾਦਾ ਤਿਆਰ ਕਰ ਦਿੰਦੀ ਹਾਂ। ਅਤੇ ਫਿਰ ਮੈਂ ਆਈ ਕਿਚਨ ਦੇ ਵਿੱਚ, ਫਿਰ ਇੱਥੇ ਮੈਨੂੰ ਇਹ ਕਿ ਉਹਦਾ ਟਾਈਮ ਨਾ ਜਲਦੀ ਹੋ ਜਾਵੇ, ਫਿਰ ਮੈਂ ਜਲਦੀ ਜਲਦੀ ਉਹਦੀ ਪਰੌਂਠੀ ਲਾਈ। ਅਤੇ ਅੱਜ ਕੋਈ ਮਤਲਬ ਸੁੱਕੀ ਸਬਜ਼ੀ ਨਹੀਂ ਸੀ ਹੈਗੀ। ਮੈਂ ਉਹਨੂੰ ਕਿਹਾ ਕਿ ਮੈਂ ਕਿਹਾ ਨਿਊਟਰੀ ਬਣਾ ਦਾਂ ਸੁੱਕੀ, ਨਹੀਂ, ਕਹਿੰਦਾ ਮੰਮਾ ਮੈਂ ਨਹੀਂ ਖਾਣੀ। ਅਤੇ ਬੱਚੇ ਵੀ ਨਾ ਆਪਣੀ ਮਰਜ਼ੀ ਨਾਲ ਹੀ ਕੋਈ ਵੀ ਖਾਣਾ ਵਾ ਤੇ ਉਹ ਖਾਂਦੇ ਆ। ਅਤੇ ਫਿਰ ਮੈਂ ਪਰੌਂਠੀ ਲਾਹ ਕੇ ਦਿੱਤੀ ਸੀ ਇਹਨੂੰ, ਅਤੇ ਮੈਂ ਇਹਨੂੰ ਪਰੌਂਠੀਆਂ ਹੀ ਲਾਹ ਦਿੱਤੀਆਂ ਸੀ ਅਤੇ ਪਰੌਂਠੇ ਬੜੇ ਅਰਮਾਨ ਨਾਲ ਖਾ ਲੈਂਦਾ ਵਾ। ਬਾਕੀ ਇਹਨੂੰ ਦਾਲ ਚਾਹੀਦੀ ਆ ਅਤੇ ਭਿੰਡੀ ਚਾਹੀਦੀ ਆ ਅਤੇ ਚਣੇ, ਮਤਲਬ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਪਸੰਦ ਕਰਦਾ। ਅਤੇ ਸੋ ਇਹ ਚੀਜ਼ਾਂ ਤਾਂ ਚਲੋ ਨਹੀਂ ਸੀ ਬਣਾਈਆਂ, ਅਤੇ ਫਿਰ ਮੈਂ ਇਹਨੂੰ ਪਰੌਂਠੀ ਲਾਹ ਦਿੱਤੀ ਸੀ ਅਤੇ ਪਰੌਂਠੀ ਰੈਡੀ ਕਰਕੇ ਫਿਰ ਮੈਂ ਇਹਨੂੰ ਸਕੂਲ ਭੇਜਤਾ ਸੀ। ਅਤੇ ਤੁਸੀਂ ਦੇਖ ਸਕਦੇ ਹੋ ਸਵੇਰ ਦੇ ਮੋਰਨਿੰਗ ਟਾਈਮ ਦੇ ਛੋਟੇ ਛੋਟੇ ਕੰਮ ਜ਼ਰੂਰ ਬਹੁਤ ਹੁੰਦੇ ਆ ਕਿ ਉੱਠਣਾ, ਉਸ ਤੋਂ ਬਾਅਦ ਬੱਚੇ ਨੂੰ ਰੈਡੀ ਕਰਨਾ, ਬੱਚੇ ਦਾ ਟਿਫਨ ਤਿਆਰ ਕਰਨਾ, ਹੈ ਨਾ, ਖੁਦ ਦੇ ਵੀ ਛੋਟੇ ਮੋਟੇ ਕੰਮ ਕਰਨੇ। ਇੱਥੇ ਮੇਰੇ ਕੱਪੜੇ ਪਏ ਹੋਏ ਸੀ ਅਤੇ ਹਰਜੋਤ ਤਾਂ ਸਕੂਲ ਚਲਾ ਗਿਆ। ਅਤੇ ਫਿਰ ਇੱਥੇ ਮੈਂ ਉਸ ਤੋਂ ਬਾਅਦ ਵਾਪਸ ਆ ਕੇ ਹਰਜੋਤ ਨੂੰ ਛੱਡ ਕੇ ਵੈਨ 'ਤੇ ਚੜ੍ਹਾ ਕੇ ਵਾਪਸ ਆ ਕੇ ਫਿਰ ਮੈਂ ਘਰ ਦਾ ਕੰਮ ਕੰਪਲੀਟ ਕੀਤਾ। ਸੋ ਇੱਥੇ ਮੇਰੇ ਬਰਤਨ ਵਗੈਰਾ ਸਾਫ਼ ਕਰਨ ਵਾਲੇ ਪਏ। ਕਿਚਨ ਨੂੰ ਦੇਖੋ ਕਿੱਦਾਂ ਖਲਾਰਾ ਪਿਆ ਕਿਚਨ ਦੇ ਵਿੱਚ, ਅਤੇ ਇੱਥੇ ਸਾਰੀ ਸਫਾਈ ਕਰਨ ਵਾਲੀ ਪਈ ਹੈ ਸਾਡੀ ਅਜੇ। ਅਤੇ
ਤੁਹਾਨੂੰ ਪਤਾ ਹੀ ਆ ਕਿ ਮਾਰਨਿੰਗ ਟਾਈਮ ਦੇ ਕਾਫੀ ਕੰਮ ਹੁੰਦੇ ਆ ਤੇ ਮੁੱਕਦੇ ਹੀ ਨਹੀਂ ਕੰਮ, ਜਿੰਨੇ ਮਰਜ਼ੀ ਕਰਦੇ ਰਹੋ, ਨਿੱਕੇ ਨਿੱਕੇ ਕੰਮ ਨਿਕਲਦੇ ਜਾਂਦੇ ਜੀ। ਤੇ ਆਪਾਂ ਹੁਣ ਸਫਾਈ ਕਰਾਂਗੇ। ਤੇ ਪਹਿਲਾਂ ਆਪਾਂ ਇਹ
ਸੋ ਹੁਣ ਆਪਾਂ ਘਰ ਦੀ ਸਫਾਈ ਕਰਾਂਗੇ ਜੀ। ਫਿਰ ਆ ਕੇ ਮੈਂ ਵਾਪਸ ਆ ਕੇ ਪੋਚੇ ਲਗਾਏ ਬੈੱਡਰੂਮਾਂ 'ਚ, ਅਤੇ ਸਾਡਾ ਪੋਚਾ ਗਿਆ ਸੀ ਟੁੱਟ, ਅਤੇ ਫਿਰ ਮੈਨੂੰ ਹੱਥ ਨਾਲ ਹੀ ਲਾਉਣੇ ਪਏ। ਅਤੇ ਮੈਨੂੰ ਹਫ਼ਤਾ ਹੋ ਗਿਆ ਮੈਂ ਹੱਥ ਨਾਲ ਹੀ ਪੋਚੇ ਲਾ ਰਹੀ ਹਾਂ, ਅਤੇ ਕਿਉਂਕਿ ਮੇਰਾ ਪੋਚਾ ਟੁੱਟ ਗਿਆ ਸੀ ਅਤੇ ਦੁਬਾਰਾ ਨਹੀਂ ਲੈ ਕੇ ਆਇਆ ਗਿਆ, ਅਤੇ ਇਸ ਕਰਕੇ ਮੈਂ ਹੱਥ ਦੇ ਨਾਲ ਹੀ ਲਗਾਵਾਂਗੀ ਪੋਚੇ। ਅਤੇ ਵੈਸੇ ਵੀ ਮੈਂ ਦੇਖਿਆ ਵਾ ਹੱਥ ਦੇ ਨਾਲ ਬਹੁਤ ਵਧੀਆ ਪੋਚੇ ਲੱਗਦੇ ਆ, ਸੋ ਮੈਂ ਹੱਥ ਦੇ ਨਾਲ ਹੀ ਲਾਵਾਂਗੀ। ਅਤੇ ਇੱਥੇ ਕੰਬਲ ਚੁੱਕਣ ਵਾਲਾ ਸੀ, ਸਿਰਫ ਸਾਡੇ ਵਾਲਾ ਕੰਬਲ ਹੀ ਚੁੱਕਣ ਵਾਲਾ ਸੀ, ਬਾਕੀ ਮੈਂ ਬਿਸਤਰਾ ਚੁੱਕ ਦਿੱਤਾ ਸੀ ਹਰਜੋਤ ਕੇ ਪਾਪਾ ਦਾ। ਅਤੇ ਉਸ ਤੋਂ ਬਾਅਦ ਮੈਂ ਚਾਦਰ ਵਗੈਰਾ ਝਾੜ ਕੇ ਅਤੇ ਉਹ ਵਿਛਾਈ, ਅਤੇ ਉਸ ਤੋਂ ਬਾਅਦ ਮੈਂ ਸਾਰੇ ਬੈੱਡਰੂਮਾਂ 'ਚ ਪੋਚੇ ਲਗਾਏ ਹੌਲੀ ਹੌਲੀ ਕਰਕੇ, ਅਤੇ ਤੁਸੀਂ ਦੇਖ ਸਕਦੇ ਹੋ। ਅਤੇ ਉਸ ਤੋਂ ਬਾਅਦ ਆਪਾਂ ਰੋਟੀ ਬਣਾਵਾਂਗੇ ਆਪਣੀ। ਪਹਿਲਾਂ ਆਪਾਂ ਘਰ ਦੀ ਸਾਰੀ ਹੀ ਸਫਾਈ ਕੰਪਲੀਟ ਕਰਾਂਗੇ। ਅਤੇ ਮੈਂ ਡੇਲੀ ਹੀ ਸਫਾਈ ਕਰਦੀ ਹਾਂ, ਇੱਕ ਦਿਨ ਵੀ ਨਹੀਂ ਨਾਗਾ ਪਾਈਦਾ, ਡੇਲੀ ਪੋਚੇ ਲਾਉਣੇ ਪੈਂਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ, ਸਫਾਈ ਤੋਂ ਬਿਨਾਂ ਘਰ ਦੇ ਬੈੱਡਰੂਮਾਂ 'ਚ ਬਹਿਣ ਨੂੰ ਵੀ ਦਿਲ ਨਹੀਂ ਕਰਦਾ, ਸਫਾਈ ਤਾਂ ਡੇਲੀ ਚਾਹੀਦੀ ਆ। ਅਤੇ ਮੈਂ ਗਰਮੀਆਂ ਦੇ ਵਿੱਚ ਦੋ ਦੋ ਟਾਈਮ ਪੋਚੇ ਲਗਾਉਂਦੀ ਸੀ, ਪਰ ਹੁਣ ਸਿਆਲ ਦੇ ਵਿੱਚ ਇਹ ਆ ਕਿ ਇਹ ਬੇਟਾ ਵੀ ਮੇਰਾ ਸਿਆਣਾ ਵਾ ਅਤੇ ਇੰਨਾ ਖਲਾਰਾ ਨਹੀਂ ਪਾਉਂਦਾ ਹੈਗਾ, ਸਾਰੀ ਸਮਝ ਆ ਉਹਨੂੰ। ਅਤੇ ਬਚਪਨ ਦੇ ਵਿੱਚ ਹੀ ਬੜਾ ਵਧੀਆ ਸੀ ਉਹ,
ਅਤੇ ਬਿਲਕੁਲ ਵੀ ਖਿਲਾਰਾ ਨਹੀਂ ਸੀ ਪਾਉਂਦਾ, ਕਦੀ ਕੰਧਾਂ 'ਤੇ ਲੀਕਾਂ ਤੱਕ ਨਹੀਂ ਮਾਰੀਆਂ ਮੇਰੇ ਬੇਟੇ ਨੇ ਅਤੇ ਹਾਲੇ ਤੱਕ ਵੀ ਇੱਦਾਂ ਦਾ ਹੀ ਇਹਦਾ ਹਿਸਾਬ ਕਿਤਾਬ ਆ। ਕਿਚਨ ਦੇ ਵਿੱਚ ਸਾਡੇ ਟਾਈਲਾਂ ਲੱਗੀਆਂ ਹੋਈਆਂ ਨੇ ਕੰਧਾਂ 'ਤੇ, ਕਈ ਬੱਚੇ ਟਾਈਲਾਂ 'ਤੇ ਹੱਥ ਮਾਰਦੇ ਨੇ ਹੈ ਨਾ, ਕਈ ਕੁਛ ਕਰਦੇ ਨੇ, ਪਰ ਨਹੀਂ, ਉਹਨੇ ਕਦੀ ਵੀ ਇਹੋ ਜਿਹੀ ਸ਼ਰਾਰਤ ਕਦੀ ਨਹੀਂ ਕੀਤੀ ਹੈਗੀ ਅਤੇ ਬਿਲਕੁਲ ਸਾਫ਼ ਸਫਾਈ ਰੱਖਦਾ ਹੈ, ਖੁਦ ਵੀ ਸਾਫ਼ ਸਫਾਈ ਰੱਖਦਾ ਹੈ। ਅਤੇ ਜਦੋਂ ਕੋਈ ਆਪਣਾ ਸਕੂਲ ਦਾ ਕੰਮ ਕਰਦਾ ਹੈ ਜਾਂ ਕੁਛ ਵੀ ਕਰਦਾ ਹੈ, ਅਤੇ ਜਿਵੇਂ ਬੱਚਾ ਹੈ ਨਾ ਪੇਪਰ ਪਾੜ ਦਿੰਦਾ ਵਾ ਹੈ ਨਾ, ਵਰਕਾ ਪਾੜ ਦਿੰਦਾ ਬੁੱਕ ਦੇ, ਅਤੇ ਉਹ ਵੀ ਉਹ ਬਿਲਕੁਲ ਸਾਫ਼ ਰੱਖਦਾ ਹੈ। ਅਤੇ ਉਸ ਤੋਂ ਬਾਅਦ ਉਹ ਕੋਈ ਵੀ ਪੇਪਰ ਮਤਲਬ ਫਟ ਜਾਂਦਾ ਅਤੇ ਉਹ ਡਸਟਬਿਨ ਦੇ ਵਿੱਚ ਪਾ ਦਿੰਦਾ ਅਤੇ ਆਪਾਂ ਛੋਟਾ ਜਿਹਾ ਡਸਟਬਿਨ ਪੌੜੀਆਂ 'ਤੇ ਰੱਖਿਆ, ਉੱਥੇ ਪਾ ਦਿੰਦਾ। ਸੋ ਇੱਥੇ ਮੈਂ ਸਫਾਈ ਕਰਦੀ ਪਈ ਸੀ ਸਾਰੀ ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਵਾਸ਼ ਬੇਸਿਨ ਦੀ ਸਫਾਈ ਵੀ ਕਰਦੀ ਪਈ ਸੀ। ਇਹਦੇ ਉੱਪਰ ਵੀ ਥੋੜ੍ਹੀ ਜਿਹੀ ਗੰਦਗੀ ਹੁੰਦੀ, ਵੈਸੇ ਵੀ ਡੇਲੀ ਸਾਫ਼ ਕਰਨਾ ਪੈਂਦਾ ਕਿਉਂਕਿ ਨਾ ਸਫਾਈ ਰੱਖੋ ਤਾਂ ਚੰਗਾ ਨਹੀਂ ਲੱਗਦਾ, ਅਤੇ ਮੈਂ ਇਹਦੀ ਡੇਲੀ ਹੀ ਸਫਾਈ ਕਰਦੀ ਹਾਂ। ਸੋ ਇਹ ਜਿਹੜਾ ਵਾ ਮੈਂ ਫੁਹਾਰਾ ਜਿਹਾ ਸ਼ਾਵਰ ਜਿਹਨੂੰ ਬੋਲਦੇ ਆ, ਇਹ ਮੈਂ ਮੀਸ਼ੋ ਤੋਂ ਮੰਗਵਾਇਆ ਸੀ, ਵੀ ਬੜਾ ਵਧੀਆ।
ਆਪਾਂ ਮਾਰਨਿੰਗ ਟਾਈਮ
ਅਤੇ ਫਿਰ ਆਪਾਂ ਬਣਾ ਰਹੇ ਸੀ ਰੋਟੀ।
ਤੇ ਟਾਈਮ ਹੋ ਗਿਆ ਏ 10 ਵਜੇ ਦਾ। ਅੱਜ ਰੋਟੀ ਲੇਟ ਹੋ ਗਈ ਹਰਜੋਤ ਨੂੰ, ਤੇ ਹਰਜੋਤ ਨੂੰ ਮੈਂ ਪਹਿਲਾਂ ਲਾਤੀ ਸੀ ਰੋਟੀ ਸਵੇਰੇ, ਤੇ ਆਪਾਂ ਥੋੜੀ ਲੇਟ ਖਾਂਦੇ ਆ ਰੋਟੀ, ਫਿਰ ਆਪਾਂ ਉਦੋਂ ਹੀ ਲਾ ਲੈਂਦੇ ਆ ਰੋਟੀ ਜਦੋਂ ਹਾਂ ਅਸੀਂ ਖਾਣੀ ਹੁੰਦੀ ਆ। ਸੋ ਸਫਾਈਆਂ ਮੈਂ ਕਰ ਲਈਆਂ ਘਰ ਦੀਆਂ, ਤੇ ਹੁਣ ਬਸ ਮੈਂ ਫੁਲਕੇ ਲਾਉਣੇ ਆ। ਉਸ ਤੋਂ ਬਾਅਦ ਹਰਜੋਤ ਦੀ ਸਿਰਫ ਯੂਨੀਫਾਰਮ ਧੋਣ ਵਾਲੀ ਆ, ਬਾਕੀ ਕੱਪੜੇ ਮੈਂ ਧੋ ਲਏ ਸੀ ਕੱਲ੍ਹ, ਤੇ ਉਹ ਧੋ ਕੇ ਉਸ ਤੋਂ ਬਾਅਦ ਆਪਾਂ ਫ੍ਰੀ ਆ ਜੀ।
ਸੋ ਗਾਇਸ, ਇਹ ਹੁਕਸ ਮੈਂ ਮੀਸ਼ੋ ਤੋਂ ਮੰਗਾਈਆਂ ਸੀ, ਬਹੁਤ ਵਧੀਆ ਵਾ। ਇਹਦੇ ਉੱਤੇ ਤੁਸੀਂ ਕਰਸੀਆਂ ਵਗੈਰਾ, ਪੌਣੇ ਵਗੈਰਾ ਟੰਗ ਸਕਦੇ ਹੋ, ਤਾਂ ਬਹੁਤ ਵਧੀਆ ਵਾ। ਮੈਂ ਕਿਚਨ ਦੇ ਵਿੱਚ ਲਗਾਈਆਂ ਹੋਈਆਂ ਵਾ, ਮੈਂ ਤੁਹਾਨੂੰ ਦੱਸਦੀ ਹਾਂ, ਅਤੇ ਤੁਸੀਂ ਜ਼ਰੂਰ ਮੰਗਵਾਇਓ, ਬਹੁਤ ਵਧੀਆ ਨਿਕਲਦੀਆਂ। ਸੋ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸੋ ਕਰ ਲਿਓ, ਅਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ। ਸੋ ਮਿਲਦੇ ਆਪਾਂ ਸੋਹਣੇ ਜਿਹੇ ਵਲੋਗ ਦੇ ਨਾਲ ਤੁਹਾਨੂੰ ਅੱਗੇ। Thank you so much, bye bye.